ਅੱਗੇ ਵਧਦੇ ਹਾਂ ਤੇ ਉਧਰ ਬੀਤੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਡੀਜੀਪੀ ਗੌਰਵ ਯਾਦਵ ਵੱਲੋਂ ਪੁਲਿਸ ਦੇ ਉੱਚ ਅਧਿਕਾਰੀਆਂ ਦੇ ਨਾਲ ਇੱਕ ਅਹਿਮ ਮੀਟਿੰਗ ਕੀਤੀ ਗਈ ਤੇ ਨਾਲ ਹੀ ਨਸ਼ਾ ਤਸਕਰਾਂ ਦੇ ਉੱਤੇ ਨਕੇਲ ਕੱਸਣ ਦੇ ਲਈ ਸਖਤ ਆਦੇਸ਼ ਜਾਰੀ ਕੀਤੇ ਗਏ ਨੇ, ਜਿਸ ਦਾ ਅਸਰ ਹੁਣ ਪੰਜਾਬ ਭਰ ਦੇ ਵਿੱਚ ਦੇਖਣ ਨੂੰ ਮਿਲਿਆ। ਤੇ ਇਸ ਨੂੰ ਲੈ ਕੇ ਸ੍ਰੀ ਮੁਕਤਸਰ ਸਾਹਿਬ ਵਿਖੇ ਵੀ ਪੁਲਿਸ ਵੱਲੋਂ ਸਰਚ ਅਭਿਆਨ ਚਲਾਇਆ ਗਿਆ, ਜਿੱਥੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਪਾਰਟੀ ਵੱਲੋਂ ਕਈ ਅਜਿਹੀਆਂ ਥਾਵਾਂ ਦੇ ਉੱਤੇ ਸਰਚ ਅਭਿਆਨ ਚਲਾਇਆ ਗਿਆ ਜਿੱਥੇ ਨਸ਼ਾ ਤਸਕਰੀ ਦੇ ਕਾਫੀ ਕੇਸ ਨੇ ਜਿਹੜੇ ਸਾਹਮਣੇ ਆ ਰਹੇ ਸਨ। ਉੱਥੇ ਹੀ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਦਾ ਕਹਿਣਾ ਕਿ ਤਿੰਨ ਸੌ ਦੇ ਕਰੀਬ ਪੁਲਿਸ ਮੁਲਾਜ਼ਮਾਂ ਨੂੰ ਨਾਲ ਲੈ ਕੇ ਉਹਨਾਂ ਵੱਲੋਂ ਇਹ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਨਾਲ ਹੀ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਉਹ ਆਪਣਾ ਇਹ ਕਾਲਾ ਕਾਰੋਬਾਰ ਬੰਦ ਕਰ ਦੇਣ, ਨਹੀਂ ਤਾਂ ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਭੇਜਿਆ ਜਾਊਗਾ ਤੇ ਉਹਨਾਂ ਦੀ ਜੋ ਵੀ ਪ੍ਰਾਪਰਟੀ ਬਣਾਈ ਗਈ ਹੈ, ਨਸ਼ਾ ਤਸਕਰੀ ਦੇ ਨਾਲ ਜੋ ਵੀ ਜਾਇਦਾਦ ਖਰੀਦੀ ਗਈ ਹੈ, ਉਸ ਨੂੰ ਵੀ ਹੁਣ ਜ਼ਬਤ ਕੀਤਾ ਜਾਊਗਾ।
ਜੀ ਸਰ, ਅੱਜ ਕੀ ਮਸਲਾ ਜੋ ਅੱਜ ਚੈਕਿੰਗ ਕੀਤੀ ਜਾ ਰਹੀ ਹੈ?
ਮਾਨਯੋਗ ਡੀਜੀਪੀ ਪੰਜਾਬ ਸਾਹਿਬ ਅਤੇ ਐਸਐਸਪੀ ਸ੍ਰੀ ਮੁਕਤਸਰ ਸਾਹਿਬ ਦੀਆਂ ਦਿਸ਼ਾ ਨਿਰਦੇਸ਼ ਹੇਠ ਅਤੇ ਨਸ਼ਿਆਂ ਦੇ ਵਿਰੁੱਧ ਛੇੜੀ ਗਈ ਮੁਹਿੰਮ ਦੀ ਲੜੀ ਵਿੱਚ ਅੱਜ ਅਸੀਂ ਜਿਹੜੇ ਜ਼ਿਲ੍ਹਾ ਮੁਕਤਸਰ ਦੇ ਹੌਟ ਸਪੌਟਸ ਨੇ, ਜਿੱਥੇ ਕਿ ਵੱਧ ਤੋਂ ਨਸ਼ਾ ਵਿਕਣ ਦੀ ਕੇਸ ਰਜਿਸਟਰ ਹੋਏ ਨੇ ਜਾਂ ਇਨਫੋਰਮੇਸ਼ਨ ਹੈ ਕਿ ਇਸ ਏਰੀਏ 'ਚ ਜ਼ਿਆਦਾ ਨਸ਼ਾ ਵਿਕਣ ਵਿਕਦਾ ਹੈ, ਉੱਥੇ ਅਸੀਂ search and cordon and search operation ਕਰ ਰਹੇ ਹਾਂ ਤੇ ਤਕਰੀਬਨ ਸਾਰੇ ਜ਼ਿਲ੍ਹੇ 'ਚ ਸਾਡੇ ਆਇਡੈਂਟੀਫਾਈਡ ਹੌਟ ਸਪੌਟਸ ਨੇ ਜਿਹੜੇ, ਉਹਨਾਂ ਤੇ ਅਸੀਂ ਇਹ ਆਪਰੇਸ਼ਨ ਕਰ ਰਹੇ ਹਾਂ।
ਸਰ, ਕਿੰਨੀ ਫੋਰਸ ਤਾਇਨਾਤ ਕੀਤੀ ਗਈ?
ਸਾਰੇ ਡਿਸਟ੍ਰਿਕਟ ਦੀ ਫੋਰਸ ਤਕਰੀਬਨ ਤਿੰਨ ਸੌ ਬੰਦਾ ਇਸ 'ਚ ਇਨਵੋਲਵਡ ਹੈ।
ਸਰ, ਨਸ਼ਾ ਤਸਕਰਾਂ ਨੂੰ ਕੀ ਕਹਿਣਾ ਚਾਹੋਗੇ?
ਨਸ਼ਾ ਤਰ- ਤਸਕਰਾਂ ਲਈ ਵਾਰਨਿੰਗ ਹੈ ਕਿ ਉਹ ਹੁਣ ਬਾਜ਼ ਆ ਜਾਣ ਤੇ ਆਪਣਾ ਨਸ਼ੇ ਦਾ ਕਾਰੋਬਾਰ ਬੰਦ ਕਰ ਦੇਣ, ਕਿਉਂਕਿ ਪੁਲਿਸ ਹੁਣ ਜ਼ਿਆਦਾ ਦੇਰ ਉਹਨਾਂ ਨੂੰ ਬਾਹਰ ਰਹਿਣ ਨਹੀਂ ਦੇਗੀ। ਜਿਹੜਾ ਕੋਈ ਨਸ਼ਾ ਵੇਚੇਗਾ, ਉਹਨੂੰ ਫੜ ਕੇ ਕੇਸ ਰਜਿਸਟਰ ਕਰਕੇ ਤੇ ਜੁਡੀਸ਼ੀਅਲ ਕਸਟਡੀ 'ਚ ਭੇਜਿਆ ਜਾਏਗਾ।